ਨਵ।
ਹਾਂਜੀ ਮੰਮੀ।
ਪੁੱਤ ਕਰ ਲਈ ਤਿਆਰੀ?
ਬਸ ਮੰਮੀ ਕਰ ਲੈਣ ਲੱਗੀ ਆ।
ਲੈ ਸ਼ੁਕਰ ਵਾ ਕਿਤੇ ਹੈ ਸਾਡੇ ਘਰ ਵੀ ਕਿਤੇ ਸਗਨਾਂ ਦਾ ਦਿਨ ਆਇਆ ਵਾ।
ਆਹੋ। ਮੈਨੂੰ
ਤੇ ਮੇਰੀ ਗੱਲ ਸੁਣ, ਕੁੜੀਆਂ ਨੂੰ ਫੋਨ ਕਰਤਾ ਸਾਰੀਆਂ ਨੂੰ?
ਮੈਂ ਮੰਮੀ ਸਾਰੀਆਂ ਸਹੇਲੀਆਂ ਨੂੰ ਕਰਤਾ, ਮੈਨੂੰ ਤਾਂ ਪਤਾ ਕਿੰਨਾ ਦੀਦੀ ਦੇ ਵਿਆਹ ਦਾ, ਮੈਂ ਸਾਰਿਆਂ ਨੂੰ ਕਹਿਤਾ ਕਿ ਆਉਣਾ ਆ।
ਅੱਛਾ। ਮੈਨੂੰ ਪਤਾ ਸੀ ਮੇਰੀ ਧੀ ਨੂੰ ਬੜਾ ਚਾਅ ਹੋਣਾ ਵਾ।
ਤੇ ਹੋਰ।
ਆਹੋ।
ਤੇ ਉਹ ਆ ਤੇ ਮੈਂ ਕਰ ਲੈਣੀ ਤਿਆਰੀ, ਤੇ ਦੀਦੀ ਤਿਆਰ ਹੋ ਗਏ ਆ?
ਤੇ ਹਾਂ, ਹੋ ਹੀ ਗਈ ਹੋਣੀ ਤਿਆਰ, ਮੈਂ ਵੇਹਨੀ ਆ ਜਾ ਕੇ ਉਹਦੇ ਵੱਲ।
ਵੇਖ ਲਓ ਜੇ ਕੋਈ ਹੈਲਪ ਹੁਲਪ ਦੀ ਲੋੜ ਆ ਤੇ ਕਰ ਲਓ।
ਆਹ। ਚੱਲ ਕੋਈ ਗੱਲ ਨਹੀਂ, ਮੈਂ ਵੇਖ ਲੈਨੀ। ਬਾਕੀ ਤੁਹਾਨੂੰ ਕੁੜੀਆਂ ਨੂੰ ਜ਼ਿਆਦਾ ਪਤਾ ਵਾ ਵੀ ਕੀ ਕਰਨਾ ਤੁਸੀਂ ਤੇ ਕੀ ਨਹੀਂ ਕਰਨਾ, ਅੱਜ ਪ੍ਰੋਗਰਾਮ ਤੁਹਾਡਾ ਹੀ ਆ।
ਆਹੋ ਉਹ ਤੇ ਚੱਲ ਠੀਕ ਹੈ, ਕੋਈ ਨਹੀਂ ਆ ਤੇ ਮੈਂ ਆਪੇ ਕਰ ਲੈਣਾ, ਇਹਨਾਂ ਤੇ ਫਿਕਰ ਕਰੋ।
ਆਹੋ। ਆਹ ਤੇ ਚੂੜੀਆਂ ਚਾੜੀਆਂ ਪਾ ਲੈਣੀਆਂ ਸੀ ਵਿੱਚ।
ਪਾ ਲੈਣੀ ਆ ਮੈਂ ਕਰਕੇ ਨਾ, ਫਿਰ ਪਾ ਲੈਣੀ ਮੈਂ।
ਹਾਂ। ਚੱਲ ਠੀਕ ਆ।
ਚੱਲ ਠੀਕ ਆ, ਲਿਆਈ ਮੈਂ।
ਚੱਲ ਮੈਂ ਵੇਖਾਂ ਉਹਦੇ ਵੱਲ ਹੈ।
ਕੋਈ ਨਹੀਂ ਵੇਖ ਲਓ ਤੁਸੀਂ।
ਕਰ ਲਾ ਫਿਰ ਤੂੰ।
ਠੀਕ ਹੈ ਠੀਕ।
ਸੈੱਟ ਹੋ ਗਈ ਆ। ਚਲੋ ਤਿਆਰੀ ਤੇ ਹੋਈ ਗਈ ਆ।
ਰਮਨ।
ਹਾਂਜੀ ਮੰਮੀ।
ਹੋ ਗਈ ਮੇਰੀ ਧੀ ਤਿਆਰ?
ਹਾਂਜੀ।
ਚੱਲ ਪੁੱਤ ਵਧੀਆ ਹੋਇਆ ਹੈ, ਤੇ ਆਉਣ ਵਾਲੀਆਂ ਹੋਣੀਆਂ ਤੇਰੀਆਂ ਸਹੇਲੀਆਂ ਵੀ?
ਆਹੋ ਮੰਮੀ, ਕਿਹਾ ਤੇ ਸੀ ਸਾਰਿਆਂ ਨੂੰ, ਆਉਣ ਵਾਲੀਆਂ ਹੀ ਆ।
ਅੱਛਾ।
ਤੇ ਮੰਮੀ ਆ ਦਾਦੀ ਕਹਿੰਦੀ ਸੀ ਸਿਰ ਤੇ ਚੁੰਨੀ ਲੈ ਆ, ਤੇ ਫਿਰ ਸਿਰ ਤੇ ਲੈ ਲਾਂ ਚੁੰਨੀ?
ਚੱਲ ਚੱਲ ਪੁੱਤ, ਸਗਨ ਹੁੰਦਾ ਇਹ ਵੀ ਹੈ, ਜਦੋਂ ਚੂੜੀਆਂ ਪਾਉਂਦੇ ਆ ਨਾ ਸਿਰ ਤੇ ਚੁੰਨੀ ਰੱਖੀ ਦੀ ਆ।
ਠੀਕ ਆ।
ਤੇ ਕੋਈ ਗੱਲ ਨਹੀਂ, ਅੱਜ ਸਿਰ ਤੇ ਚੁੰਨੀ ਲੈ ਲਾ, ਕੋਈ ਨਾ ਮੁੜ ਕੇ ਨਾ ਲਈ।
ਠੀਕ ਆ ਮੰਮੀ। ਠੀਕ ਆ ਮੰਮੀ, ਹੋ ਗਈ ਤਿਆਰੀ ਉੱਦਾਂ ਸਾਰੀ?
ਆਹੋ। ਸਾਰੀ ਤਿਆਰੀ ਹੋ ਗਈ ਆ ਪੁੱਤ, ਮੈਂ ਪਕੌੜਿਆਂ ਪਕਾੜਿਆਂ ਦਾ ਇੰਤਜ਼ਾਮ ਵੀ ਕਰ ਲਿਆ ਵਾ।
ਠੀਕ ਆ, ਕੋਈ ਨਹੀਂ ਆਉਣ ਵਾਲੀਆਂ ਹੀ ਹੋਣੀਆਂ ਤਾਂ।
ਤੇ ਡੱਬੇ ਵੀ ਮੰਗਾ ਲਏ ਆ ਦੋ, ਠੰਡੇ ਠੰਡੇ ਮੰਗਾ ਲਏ ਆ, ਠੀਕ ਆ?
ਠੀਕ ਆ। ਠੀਕ ਆ ਹਾਂਜੀ।
ਤੇ ਕੋਈ ਗੱਲ ਨਹੀਂ, ਤੂੰ ਹੋ ਤਿਆਰ ਤਿਉਰ ਤੇ ਫਿਰ ਕਰ ਦੇਣੇ ਤੁਹਾਡਾ ਪ੍ਰੋਗਰਾਮ ਸ਼ੁਰੂ।
ਠੀਕ ਆ।
ਹੈਂ।
ਨਹੀਂ ਮੈਂ ਇੰਨਾ ਕੀ ਤਿਆਰ ਹੋਣਾ, ਲਾਇਆ ਕੁਛ ਨਹੀਂ ਮੈਂ ਕਿਹਾ ਡੈਡੀ ਹੁੰਦੇ ਘਰ ਚੰਗੇ ਨਹੀਂ ਲੱਗੀਦਾ ਨਾ ਵਿਆਹ ਤੋਂ ਬਾਅਦ ਤੇ ਚਲੋ ਲਾ।
ਹਾਂ। ਚੱਲ ਕੋਈ ਨਹੀਂ, ਹੁਣ ਵਿਆਹ ਹੋ ਜਾਣਾ ਤੇਰਾ ਥੋੜੇ ਦਿਨਾਂ ਨੂੰ, ਤੇ ਫਿਰ ਤੇ ਲਾਇਆ ਕਰਨਾ ਮੇਰੀ ਧੀ ਨੇ।
ਆਹੋ ਫੇਰ ਤੇ ਚਲੋ ਲਾ ਲਾਂਗੇ, ਹੁਣ ਸ਼ਰਮ ਜਿਹੀ ਆਉਂਦੀ ਡੈਡੀ ਸਾਹਮਣੇ ਤਾਂ ਕਰਕੇ।
ਆਹ। ਚੱਲ ਕੋਈ ਗੱਲ ਨਹੀਂ ਹੈ, ਰਹਿ ਗਏ ਥੋੜੇ ਦਿਨ ਹੁਣ।
ਠੀਕ ਆ। ਹਾਂਜੀ ਹਾਂਜੀ।
ਚੱਲ ਤੂੰ ਹੋ ਕੇ ਤਿਆਰ ਬਹਿ ਜਾ ਫਿਰ, ਤੇ ਮੈਂ ਵੇਖਾਂ ਭਲਾ ਕੰਮ ਹੈ।
ਠੀਕ ਆ। ਠੀਕ ਆ ਮੰਮੀ। ਚਲ ਵਧੀਆ ਹੋ ਗਿਆ ਹੁਣ ਮੰਮੀ ਤਿਆਰੀ ਹੋ ਗਈ ਆ। ਵੈਸੇ ਤੇ ਮੇਰਾ ਜੀਅ ਨਹੀਂ ਕਰਨ ਦਾ ਕਿ ਹਜੇ ਵਿਆਹ ਨਾ ਕਰਾਵਾਂ, ਪਰ ਚਲੋ ਕੋਈ ਨਹੀਂ, ਕਰਾਉਣਾ ਤੇ ਪੈਣਾ ਹੀ ਆ। ਹੁਣ ਫੋਨ ਕਰਦੀ ਸਹੇਲੀ ਨੂੰ ਕਿ ਕਿੱਥੇ ਰਹਿ ਗਈ ਆ।
ਇਹ ਜੀਵਨ, ਇਹ ਜੀਵਨ, ਅਰੇ ਕਿੱਥੇ ਵੜੀ ਆਂ?
ਆ ਗਈ ਬੀਜੀ, ਆ ਗਈ।
ਅੱਛਾ ਆ।
ਹਾਂਜੀ।
ਮੈਂ ਆਖਿਆ ਵਾ ਭਈ ਕੀ ਕੀ ਕੰਮ ਕੀਤਾ ਵਾ, ਕੋਈ ਕੀਤਾ ਪ੍ਰੋਗਰਾਮ ਤਿਆਰ?
ਪ੍ਰੋ ਪ੍ਰੋਗਰਾਮ ਤੇ ਤਿਆਰ ਹੀ ਆ ਸਾਰਾ, ਬਸ ਹੁਣ ਆਹ ਕੁੜੀਆਂ ਨੂੰ ਉਡੀਕਣ ਡਏ ਆ।
ਹੈਂ? ਆ ਕੁੜੀਆਂ ਨੂੰ ਕੀਤੇ ਫੋਨ ਇਹਨਾਂ ਨੇ?
ਕਹਿਣ ਤੇ ਡਈਆਂ ਕੀਤੇ ਆ, ਹੁਣ ਤੁਹਾਨੂੰ ਪਤਾ ਹੀ ਆ ਨਾ ਅੱਜ ਕੱਲ ਦੇ ਜ਼ਮਾਨੇ ਦਾ, ਕੁੜੀਆਂ ਤਿਆਰ ਤਿਉਰ ਹੁੰਦੀਆਂ ਟਾਈਮ ਲਾ ਦਿੰਦੀਆਂ ਵਾ। ਹੈਂ।
ਉਹ ਤੇ ਗੱਲ ਚਲੋ ਹੈ ਹੀ ਆ, ਤਿਆਰ ਤੇ ਹੋਣਾ ਹੀ ਆ, ਫਿਰ ਉਹਨਾਂ ਨੇ ਆਉਣਾ ਵਾ।
ਆਹੋ, ਓਦਾਂ ਨਾ ਨਵ ਨੇ ਆਪਣੇ ਸਜਾ ਲਈ ਆ ਪਰਾਤ ਵੀ।
ਤੇ ਅੱਛਾ।
ਆਹ ਕੱਚੀ ਲੱਸੀ ਬਣਾ ਲਈ ਆ, ਫੁੱਲ ਫਲ ਉਹਨੇ ਵਿੱਚ ਪਾ ਲਏ ਆ।
ਚਲੋ ਵਧੀਆ ਕਰ ਲਿਆ ਫਿਰ ਤੇ।
ਤੇ ਮੈਂ ਵੀ ਪਕੌੜਿਆਂ ਪਕਾੜਿਆਂ ਦਾ ਇੰਤਜ਼ਾਮ ਕਰ ਲਿਆ ਸਾਰਾ।
ਨਹੀਂ ਚੱਲ ਚੰਗਾ ਕੀਤਾ, ਆਹੋ ਕਰਨਾ ਚਾਹੀਦਾ ਵਾ।
ਆਹੋ। ਤੇ ਮੈਂ ਕਿਹਾ ਉਦੋਂ ਹੀ ਕੱਢਾਂਗੇ ਜਦੋਂ ਕੁੜੀਆਂ ਆ ਜਾਣਗੀਆਂ, ਫਿਰ ਠੰਡੇ ਚੰਗੇ ਨੀ ਗੇ ਲੱਗਦੇ।
ਨਹੀਂ ਨਹੀਂ ਕੋਈ ਨਹੀਂ, ਉਦੋਂ ਨਿਕਲ ਜਾਣਗੇ, ਉੱਥੇ ਕਿਹੜਾ ਚਿਰ ਲੱਗਣਾ।
ਆਹੋ।
ਚੂੜੀਆਂ ਚਾੜੀਆਂ ਪਾਉਂਦਿਆਂ ਘੜੀ ਲੱਗਣੀ ਆ।
ਆਹੋ, ਟਾਈਮ ਲੱਗ ਜਾਣਾ ਵਾ।
ਆਹ ਟਾਈਮ ਤੇ ਲੱਗਦਾ ਹੀ ਆ।
ਆਹੋ। ਤੇ ਹਾਂ, ਤੇ ਮੈਂ ਏਦਾਂ ਕਰਦੀ ਆ, ਮੈਂ ਕੰਮ ਵੇਖਾਂ ਤੇ ਤੁਸੀਂ ਆਪਣੀਆਂ ਪੋਤੀਆਂ ਵੱਲ ਵੇਖ ਲਓ ਕੀ ਕਰਦੀਆਂ ਵਾ।
ਚਲੋ ਕੋਈ ਗੱਲ ਨਹੀਂ, ਠੀਕ ਆ। ਤੇ
ਹੈਂ।
ਆਹੋ ਵੇਖਨੀ ਆ ਕੀ ਡਈਆਂ ਨੇ ਕਰਨ।
ਆਹੋ। ਉੱਠ ਕੇ ਵੇਖ ਲਓ ਤੁਸੀਂ ਫਿਰ।
ਹਾਂ ਚੰਗਾ, ਵੇਖਨੀ ਆ ਉੱਠ ਕੇ ਕੀ ਡਈਆਂ ਨੇ ਕਰਨ।
ਚਲੋ ਪਤਾ ਕਰਨੀ ਆ। ਪੁੱਤ ਕੀ ਡਈ ਕਰਨ, ਕਰ ਲਿਆ ਕੰਮ ਤਿਆਰ?
ਹਾਂਜੀ ਦਾਦੀ ਜੀ, ਬਸ ਹੋ ਗਿਆ ਸਾਰਾ ਹੀ। ਮੈਂ ਕਿਹਾ ਸੋਹਣੀ ਬੜੀ ਸਜਾਉਣੀ ਫਿਰ ਵੀ ਵਿਆਹ ਦੀਦੀ ਦਾ।
ਅੱਛਾ, ਨਹੀਂ ਸੋਹਣੀ ਸਜਾਈ ਪੁੱਤ, ਕੁੜੀਆਂ ਕੜੀਆਂ ਨੇ ਆਉਣਾ, ਮੂਵੀ ਵਾਲੇ ਨੇ ਵੀ ਆਉਣਾ, ਵਿੱਚ ਫੋਟੋ ਸੋਹਣੀ ਆਏਗੀ।
ਆ ਆਹੋ, ਮੈਂ ਤਾਂ ਹੀ ਮੈਂ ਕਿਹਾ ਫੁੱਲ ਫਲ ਪਾ ਕੇ ਥੋੜੀ ਜਿਹੀ ਸੋਹਣੀ ਕਰਦੇ ਆ।
ਹਾਂ ਹਾਂ, ਨਹੀਂ ਨਹੀਂ,
ਅੱਜ ਕੱਲ ਤੁਹਾਨੂੰ ਪਤਾ ਫਿਰ ਪਤਾ ਨਾ ਕੁੜੀਆਂ ਕਿੰਨੀਆਂ ਸ਼ੌਕੀਨ ਹੁੰਦੀਆਂ ਵਾ।
ਹਾਂ ਇਹ ਤਾਂ ਗੱਲ ਹੈ ਧੀਏ।
ਆਹੋ
ਚਲੋ ਫਿਰ ਤੇ ਸਿਆਣੀ ਆ ਧੀ, ਪੋਤੀ ਮੇਰੀ ਬੜੀ ਵਧੀਆ ਸਿਆਣੀ ਆ।
ਆਹ
ਹੈਂ, ਮੈਂ ਕੀ ਦੱਸਣਾ ਵਾ, ਤੂੰ ਆਪ ਹੀ ਤੁਹਾਨੂੰ ਪਤਾ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ।
ਕੋਈ ਨੀ ਕੋਈ ਨੀ ਤੁਸੀਂ ਕੋਈ ਨੀ ਤੁਸੀਂ ਫਿਕਰ ਨਾ ਕਰੋ, ਮੈਂ ਸੋਹਣਾ ਬੜਾ ਐਨ ਸਜਾ ਕੇ ਰੱਖੂੰਗੀ।
ਹਾਂ, ਮੈਂ ਵੇਖਣੀ ਆਈ ਹਾਂ, ਮੈਂ ਵੇਖਾਂ ਪਰਾਤ ਸਜਾਈ ਆ, ਕੀ ਕਰਨ ਡਈ ਕੁੜੀ।
ਬਸ ਸੱਜ ਗਈ ਕੇ ਹੁਣ ਵਿੱਚ ਚੂੜੀਆਂ ਰੱਖਾਂਗੇ, ਐਨ ਹੋਰ ਸੋਹਣੀ ਹੋ ਜਾਣੀ।
ਚਲੋ ਵਧੀਆ ਹੋ ਗਿਆ। ਆਹ ਬਿਲਕੁਲ ਸੋਹਣੀ ਲੱਗੇਗੀ।
ਅ ਮੈਂ ਵੀ ਡਈ, ਮੈਂ ਕਿਹਾ ਚੱਲ ਆਉਂਦੀਆਂ ਨੇ ਤੇ ਫੇਰ ਹੀ ਬਾਹਰ ਖੜੂੰਗੀ ਏਦਾਂ ਫਿਰ ਪਹਿਲਾਂ ਐਵੇਂ।
ਚੰਗਾ ਪੁੱਤ। ਆਹੋ ਨਹੀਂ ਨਹੀਂ ਕੋਈ ਨਹੀਂ, ਆ ਜਾਂਦੀਆਂ ਨੇ ਜਦੋਂ ਤੁਹਾਂ ਫੋਨ ਕੀਤੇ ਤਾਂ ਉਹਨਾਂ ਆਉਣਾ ਹੀ ਆਉਣਾ ਵਾ ਕੁੜੀਆਂ ਨੇ ਤੇ।
ਆਹੋ ਨਹੀਂ ਕੀਤੇ ਕੀਤੇ ਦੀਦੀ ਨੇ ਵੀ ਕਰਤੇ ਸੀ ਸਹੇਲੀਆਂ ਨੂੰ ਤੇ ਮੈਂ ਵੀ ਕੀਤੇ ਆ।
ਹਾਂ ਹਾਂ, ਤਿਆਰ ਹੁੰਦੀਆਂ ਹੋਣੀਆਂ ਨੇ ਉਹ ਵੀ, ਉਹਨਾਂ ਵੀ ਤਿਆਰ ਹੋ ਕੇ ਆਉਣਾ ਵਾ।
ਮੈਂ ਕਿਹਾ ਸੀ, ਮੈਂ ਕਿਹਾ ਮੂਵੀ ਬਣਨੀ ਆ, ਫਿਰ ਉਹਨਾਂ ਮੂਵੀ ਦੇ ਹਿਸਾਬ ਨਾਲ ਹੀ ਆਉਣਾ ਤਿਆਰ ਹੋ ਕੇ।
ਆਹੋ ਓਦਾਂ ਹੀ ਓਦਾਂ ਹੀ ਉਹਨਾਂ ਵੀ ਟੌਰ ਕੱਢ ਕੇ ਆਉਣਾ ਕੁੜੀਆਂ ਨੇ ਅੱਜ ਕੱਲ੍ਹ।
ਆਹੋ ਆਹੋ
ਚਲੋ ਸੋਹਣਾ ਵਧੀਆ ਹੋ ਗਿਆ।
ਕੋਈ ਨੀ, ਤੁਸੀਂ ਵੇਖ ਲਓ ਦੀਦੀ ਵੱਲ ਤੇ ਮੰਮੀ ਤਾਂ ਏਦਾਂ ਗਏ ਸੀ।
ਆਹੋ ਵੇਖਨੀ ਆ ਉਹ ਕੀ ਕਰਨ ਡਈ ਆ।
ਠੀਕ ਹੈ ਠੀਕ ਹੈ, ਚੱਲ ਆ ਤੇ ਹੋ ਗਏ ਤਿਆਰ।
ਲੈ ਵੇਖਾਂ ਕਿਦਾਂ ਫੋਲੇ ਖਾ ਕੇ ਮੱਛਣ ਡਈ ਆ।
ਲੈ ਮੈਂ ਕੀ ਮੱਛਰਨ ਡਈ ਆ, ਜਾ ਮੇਰੇ ਬਾਹਰ ਪੰਗੇ ਲੈਣ ਆ ਗਿਆ ਹੁਣ।
ਪੰਗੇ ਲੈਣ ਆ ਗਿਆ ਵਾ, ਕੋਈ ਗੱਲ ਨਹੀਂ, ਉਹਦਾ ਤੇ ਫਾਹ ਵੜਤਾ ਨਾ, ਮਗਰੇ ਤੇਰਾ ਵੜ ਦੇਣਾ ਵਾ।
ਮੈਂ ਨੀ ਏਡੀ ਛੇਤੀ ਜਾਂਦੀ, ਫਿਕਰ ਨਾ ਕਰ, ਐਡੀ ਛੇਤੀ ਨੀ ਤੈਨੂੰ ਮੈਂ ਖੁੱਲਾ ਛੱਡਦੀ।
ਹਾਂ, ਖੁੱਲਾ ਹੀ ਛੱਡਣਾ ਵਾ, ਮੁੜ ਕੇ ਘਰ 'ਚ ਮੇਰਾ ਰਾਜ ਚੱਲਣਾ ਵਾ।
ਐਵੇਂ ਕਿੱਦਾਂ ਚੱਲ ਪੂਗਾ?
ਹਾਂ ਚੱਲ ਪਊਗਾ ਇੱਥੇ,
ਐਡੀ ਛੇਤੀ ਨੀ ਮੈਂ ਜਾਣ ਵਾਲੀ, ਫਿਕਰ ਨਾ ਕਰ ਤੂੰ।
ਕਿੱਡੇ ਪਖੰਡ ਹੋਣ ਡਏ ਦੱਸ, ਹੈਂ, ਕਰਦੇ ਨਹੀਂ ਆ।
ਤੇ ਕਰਨੇ ਨੀ ਆ
ਮਗਰੇ ਤਿਆਰੀ ਕਰ ਲਾ ਆਪਣੀ ਵੀ, ਠੀਕ ਹੈ ਨਾ?
ਐਵੇਂ ਕਰ ਲਾ, ਮੈਂ ਕਿੱਦਾਂ ਕਰ ਲਾ, ਇੱਥੇ ਰਹਿਣਾ ਵੇਖੀ ਹਾਂ।
ਕਰ ਲਾ ਇੱਥੇ ਆ, ਇੱਥੇ ਰਹਿਣਾ ਵਾ ਕਿ
ਤੇਰੇ ਨੱਕ 'ਚ ਦਮ ਕਰਨਾ ਕਿ ਨਹੀਂ ਜਾਣਾ ਮੈਂ, ਜਾ ਭੱਜ ਜਾ ਤੂੰ ਬਾਹਰ, ਪੰਗੇ ਲੈਣ ਆ ਗਿਆ ਅੰਦਰ।
ਕਿਤੇ ਨਹੀਂ ਜਾਣਾ ਇੱਥੇ, ਕੋਈ ਨਹੀਂ ਕਰਨਾ ਮੰਮੀ ਨਾਲ ਗੱਲ ਮੈਂ ਐਵੇਂ ਹੀ।
ਆਹੋ ਚੱਲ ਚੱਲ, ਐਵੇਂ ਪੰਗੇ ਲੈਣ ਆ ਗਿਆ। ਇੰਨੀ ਖੁਸ਼ ਹੈਗੀ ਮੈਂ, ਮਹਾ ਇੰਨੇ ਚਾਅ ਨਾਲ ਤਿਆਰੀ ਕਰਨ ਡਈ ਆ, ਵਿੱਚ ਅੜਿੱਕੇ ਲਾਣੋਂ ਨਹੀਂ ਹਟਣਾ ਇਹਨੇ।
ਆ ਵੇਖ ਲੈ ਇਹਨਾਂ ਦਾ ਹਾਲ, ਸਿਆਣੇ ਬਿਆਣੇ ਫੇਰ ਕਿਤਨਾ ਲੜਨ ਡੇ ਕਾਮਾਂ ਵਾਂਗੂ।
ਲੜ ਲੈਣ ਦੋ, ਇਹਨਾਂ ਦੀ ਲੜਾਈ ਕਾਦੀ ਆ? ਆ ਹੁਣੇ ਲੜਦੇ ਆ ਤੇ ਘੜੀ ਕੁ ਨੂੰ ਫੇਰ ਬੜੀ ਸੁਲਾਹ ਹੋਣੀ ਆ। ਹੈ ਇਹਨਾਂ ਦਾ ਕੰਮ ਹੀ ਇਹਨਾਂ ਦੀ ਲੜਾਈ ਕਾਦੀ, ਰਹਿਣ ਦੋ ਪਰੇ।
ਇਹ ਬੋਲਦੇ ਤੇ ਆਊਂ ਆ ਵੀ ਜਿੱਦਾਂ ਮਾਰ ਹੀ ਦੇਣਾ ਹੁੰਦਾ ਕਿਸੇ ਨੇ ਇੱਕ ਦੂਜੇ ਨੂੰ ਤੇ
ਕੋਈ ਗੱਲ ਨੀ, ਭੈਣ ਭਰਾ ਇਦਾਂ ਹੀ ਕਰਦੇ ਹੁੰਦੇ ਆ, ਠੀਕ ਆ।
ਹੈ।
ਜਦੋਂ ਵਿਆਹੀਆਂ ਜਾਣੀਆਂ ਨਾ ਭੈਣਾਂ, ਮੁੜ ਕੇ ਤੇ ਤਰਲੇ ਲਿਆ ਕਰਨੇ ਆ ਮਿਲਣ ਵਾਸਤੇ।
ਆਹ ਮੁੜ ਕੇ ਕਿਹਾ ਕਰਨਾ ਮੈਂ ਜੰਮ ਚੱਲਿਆ ਮੇਲਾ ਵਾ, ਉਹ ਜੇ ਉਹ ਗੱਲ ਵਾ ਹੈ।
ਆਹੋ ਸਹੀ ਗੱਲ ਆ। ਉਹ ਤਾਂ ਵਿਚਾਰੀ ਆਪਣੀਆਂ ਤਿਆਰੀਆਂ ਕਰਨ ਡਈ, ਉਹਨੂੰ ਚਾਅ ਹੀ ਬੜਾ ਵਾ। ਤੇ ਰਮਨ ਵੀ ਆਪਣੀ ਤਿਆਰ ਹੋ ਕੇ ਬੈਠੀ ਆ। ਚੱਲ ਮੈਂ ਵੀ ਸ਼ੁਕਰ ਕਰਨੀ ਰੱਬ ਦਾ, ਸੱਚੇ ਪਾਤਸ਼ਾਹ ਨੇ ਸਾਡੀ ਨੇੜੇ ਹੋ ਕੇ ਸੁਣੀ ਆ, ਹੈਂ, ਤੇ ਘਰ ਬਾਰ ਸਾਨੂੰ ਚੰਗਾ ਮਿਲ ਗਿਆ ਵਾ।
ਅੱਛਾ ਅੱਛਾ, ਚੱਲ ਇਹ ਆ ਵੀ ਚਲੋ ਜੀਵਨ ਹੈ, ਜੇ ਮਹਾਰਾਜ ਨੇ ਧੀਆਂ ਦਿੱਤੀਆਂ ਵਾ ਤੇ ਚਲੋ ਸੱਚੇ ਪਾਤਸ਼ਾਹ ਕਿਤੇ ਘਰ ਚੰਗੇ ਵਧੀਆ ਮਿਲ ਜਾਣ ਤੇ ਚੱਲ ਸਾਰੇ ਕਾਰੋਬਾਰ ਵਧੀਆ ਹੋ ਜੇ।
ਆਹੋ
ਹੈਂ ਆਹ ਹਾਂ
ਸਹੀ ਗੱਲ ਵਾ। ਤੇ ਮੈਂ ਤੇ ਆਪ ਸ਼ੁਕਰ ਹੀ ਕਰਨ ਡਈ ਮਾਲਕ ਦਾ, ਸ਼ੁਕਰ ਵਾ ਕਿਤੇ ਹੈ ਚੰਗਾ ਘਰ ਬਾਰ ਮਿਲ ਗਿਆ। ਚੱਲ ਇੰਨੀ ਪੜ੍ਹਾਈ ਸੀ ਆਪਾਂ ਕੁੜੀ।
ਆਹ ਮੈਂ ਤੇ ਕਹਿੰਦਾ ਵੀ ਬੜੀ ਮਹਾਰਾਜ ਨੇ ਕਿਰਪਾ ਕੀਤੀ ਆ ਵੀ ਘਰ ਆਣ ਕੇ ਬਾਂਹ ਫੜਾਈ ਕਿਸੇ ਨੇ। ਹੈਂ ਤੇ ਚੱਲ ਕੋਈ ਗੱਲ ਨਹੀਂ, ਚੱਲ ਹੁਣ ਇੱਕ ਦਾ ਹੁਣ ਕਰ ਦਾਂਗੇ, ਇੱਕ ਦਾ ਦੋ ਸਾਲ ਠਹਿਰ ਕੇ ਕਰ ਦਾਂਗੇ।
ਸਹੀ ਗੱਲ ਆ, ਉਹਦਾ ਮੈਨੂੰ ਬੜਾ ਫਿਕਰ ਹੁੰਦਾ ਸੀ ਵਿੱਚੇ ਵਿੱਚ। ਆਹੋ ਚੱਲ ਕੋਈ ਨਾ, ਕਰ ਹੀ ਦੇਣੇ ਆ।
ਹੈਂ ਆਹ
ਤੇ ਇਹ ਵੀ ਪਹਿਲਾਂ ਬੜਾ ਫਿਕਰ ਸੀਗਾ ਵੀ ਇੰਨੀ ਕੁੜੀ ਅਸੀਂ ਪੜ੍ਹਾ ਲਈ ਆ ਤੇ ਰਿਸ਼ਤਾ ਚੰਗਾ ਮਿਲ ਜੇ ਤਾਂ ਵਾ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਹੈਂ ਆ ਫੋਨ ਪਤਾ ਨੀ ਕਿਹਦਾ ਆਉਣ ਡਿਆ ਅੰਦਰ, ਅੱਗੇ ਵੀ ਇੱਕ ਵਾਰੀ ਵੱਜਿਆ ਵਾ।
ਉਹ ਚੱਲ ਜੀਵਨ ਜੋ ਜਾ ਵੇਖ ਭਲਾ ਕਿ ਰਿਸ਼ਤੇਦਾਰ ਦਾ ਨਾ ਹੋਵੇ।
ਚੱਲ ਮੈਂ ਵੇਹਨੀ ਆ।
ਹਾਂ ਚੱਲ ਮਨਾ ਸੱਚੇ ਪਾਤਸ਼ਾਹ, ਜੇ ਧੀਆਂ ਦਿੱਤੀਆਂ ਸੀ ਤੇ ਚੰਗੇ ਆਪਣੇ ਘਰ ਇਹਨਾਂ ਨੂੰ ਫਾਰ ਲੱਭ ਜਾਣ ਤੇ ਆਪਣੇ ਜਾ ਕੇ ਚੰਗੀਆਂ ਹੱਸਣ ਵਸਣ ਜਾ ਕੇ ਆਪਣੇ ਘਰਾਂ 'ਚ। ਮਹਾਰਾਜ ਸੱਚਾ ਪਾਤਸ਼ਾਹ ਮਿਹਰ ਕਰੀ ਮੇਰੇ ਦਾਤਿਆ।
ਹਾਏ ਹਾਏ, ਫੇਰ ਆ ਗਿਆ ਫੋਨ। ਇਹ ਤਾਂ ਵਿਚੋਲਣ ਦਾ ਫੋਨ ਵਾ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ। ਹਾਂਜੀ ਠੀਕ ਠਾਕ ਜੇ। ਹਾਂਜੀ ਕੀ ਕਿਹਾ ਤੁਸੀਂ? ਇਹ ਕਿੱਦਾਂ ਹੋ ਸਕਦਾ ਵਾ?
ਬੀਜੀ, ਬੀਜੀ ਆਇਓ, ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ।
ਡੈਡੀ ਜੀ ਆਇਓ।
ਸਾਇਰਸ ਆਈ।
ਕੀ ਹੋਇਆ ਵਾ?
ਮੰਮੀ, ਮੰਮੀ ਪਾਣੀ ਲਿਆਓ।
ਪਾਣੀ ਲਿਆ ਪੁੱਤ, ਪਾਣੀ ਲਿਆ। ਕੀ ਗੱਲ ਜੀਵਨ, ਕੀ ਗੱਲ ਹੋਈ ਆ?
ਨਦੀ ਪਾਣੀ ਲੈ ਕੇ ਆ। ਮੰਮੀ,
ਹੂੰ ਉੱਠ ਤਾਂ ਪੁੱਤ, ਕੀ ਹੋਇਆ ਵਾ?
ਮੰਮੀ ਉਹ ਕਿ ਡੈਡੀ ਨੂੰ ਆਵਾਜ਼ ਮਾਰੋ।
ਗੱਲ ਤੇ ਦੱਸ, ਕੀ ਗੱਲ ਹੋਈ ਆ?
ਕੀ ਹੋਇਆ?
ਉੱਠ ਪੁੱਤ, ਕੀ ਗੱਲ ਹੋ ਗਈ ਆ?
ਜੀਵਨ, ਉਹ ਕੀ ਹੋਇਆ ਵਾ?
ਮੰਮੀ ਕੀ ਹੋ ਗਿਆ ਵਾ?
ਪਤਾ ਨਹੀਂ ਡੈਡੀ ਜੀ, ਫੋਨ ਹੀ ਆਇਆ।
ਆਹੋ ਪੁੱਤ, ਕੀ ਹੋਇਆ ਵਾ?
ਕੁਛ ਨਹੀਂ ਡੈਡੀ ਜੀ, ਪਾਣੀ ਪਿਲਾਓ।
ਹੈਂ,
ਫੋਨ ਆਇਆ ਸੀ, ਫੋਨ ਸੁਣ ਕੇ ਡਿੱਗ ਗਏ ਜੇ।
ਪਤਾ ਨੀ ਕੀ ਗੱਲ ਹੋਈ ਆ ਹੁਣ,
ਪਤਾ ਨਹੀਂ ਕਿਹਦਾ ਫੋਨ ਆਇਆ
ਉਹ
ਹੋਸ਼ ਆਵੇ ਤੇ
ਸੀ।
ਕੁੜੀ ਨਾ ਘਰੇ ਚੱਕਰ ਚੁੱਕਰ ਆ ਕੇ ਲੱਗਦਾ।
ਦੱਸੇ।
ਮੰਮੀ, ਕੀ ਹੋ ਗਿਆ ਜੇ?
ਫੋਨ ਆਇਆ ਸੀ।
ਹਾਏ ਉਹ ਫੋਨ,
ਕੀ ਕੀ ਗੱਲ ਹੋਈ ਆ?
ਕੀ ਹੋਇਆ ਫੋਨ ਨੂੰ?
ਉਹ ਵਿਚੋਲਣ ਦਾ ਫੋਨ ਆਇਆ ਜੇ।
ਕੀ ਆਂਦੀ ਆ?
ਉਹ ਕੀ ਹੋਇਆ ਵਾ, ਦੱਸੇਂਗੀ ਤਾਂ ਹੀ ਆ।
ਕੀ ਹੋ ਗਿਆ?
ਉਹ ਕਹਿੰਦੀ ਮੁੰਡੇ ਵਾਲਿਆਂ ਨੇ ਜਵਾਬ ਦੇ ਦਿੱਤਾ ਵਾ।
ਤੇਰਾ ਭਲਾ ਹੋ ਜੇ ਕਿਤੇ।
ਉਹ ਕਾਤੋਂ?
ਹੈਂ,
ਉਦਾਂ ਨਹੀਂ ਹੋਣੀ ਕਰਨ ਮੰਮੀ।
ਨਹੀਂ ਪੁੱਤ, ਓਦਾਂ ਨਹੀਂ ਕਰਨ ਡਈ, ਕਹਿਣ ਡਈ ਮੈਂ ਸ਼ਰਮਿੰਦੀ ਆ, ਉਹਨੇ ਜਵਾਬ ਦੇ ਦਿੱਤਾ ਵਾ।
ਹਾਂ
ਹਾਏ ਹੁਣ ਆਪਾਂ ਕੀ ਕਰਾਂਗੇ?
ਲੈ, ਉਹ ਚੱਲ ਕੋਈ ਗੱਲ ਨਹੀਂ,
ਲੈ ਮੰਮੀ, ਕੋਈ ਕਾਰਨ ਤੇ ਹੋਊਗਾ।
ਚੱਲ ਪੁੱਤ ਕੋਈ ਗੱਲ ਨੀ,
ਕੋਈ ਨੀ, ਪੁੱਛ ਗਿੱਛ ਲੈਨੇ ਆ
ਫੋਨ ਕਰਕੇ ਪੁੱਛਦੇ ਆ
ਜੋ ਕਰਮਾ
ਕੀ ਗੱਲ ਹੋਈ ਆ।
ਫੇਰ ਕੀ ਹੋ ਗਿਆ ਵਾ।
ਜਾਣਾ ਉਹ ਹੋ ਗਿਆ ਰਹਿਣਾ। ਮੇਰੀ ਗੱਲ ਸੁਣ ਲੈ ਪੁੱਤ, ਕੋਈ ਘਬਰਨ ਵਾਲੀ ਕੋਈ ਗੱਲ ਨਹੀਂ ਕਿ ਕੋਈ ਨਹੀਂ, ਕਰਨੇ ਸਾਰੇ ਇੰਤਜ਼ਾਮ।
ਹਾਂ, ਕੋਈ ਨੀ,
ਹੈਂ,
ਹਾਏ
ਚੱਲ ਕੋਈ ਗੱਲ ਨਹੀਂ ਮੰਮੀ, ਤੂੰ
ਕਰ ਲੈਨੇ ਪਤਾ, ਕੋਈ ਗੱਲ
ਕੋਈ ਗੱਲ ਨੀ, ਨਾ ਨਾ ਕਰ, ਇਸ ਤਰ੍ਹਾਂ ਨਾ ਕਰ ਤੂੰ।
ਟੈਨਸ਼ਨ ਨਾ ਲੈ, ਰੋਕ ਨਹੀਂ ਤੇ ਕੁਛ ਨਹੀਂ ਹੁੰਦਾ।
ਤਾਂ ਪਤਾ ਕਰ ਲੈਨੇ ਕੀ ਹੋਇਆ ਵਾ, ਉਹ ਨਾ।
ਹੈਂ, ਆ
ਮੇਰੀਆਂ ਕੁੜੀਆਂ ਨੇ ਤਿਆਰੀ ਕੀਤੀ ਆ, ਹੈ ਮੇਰੀ
ਨਹੀਂ,
ਉਹ ਚੱਲ
ਧੀ ਨੂੰ
ਕੋਈ ਗੱਲ ਨੀ,
ਮੰਮੀ,
ਚੂੜੀਆਂ
ਕੋਈ ਨੀ।
ਉਹ ਚੱਲ ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ।
ਚੜਨੀਆਂ ਅੱਜ।
ਕੋਈ ਗੱਲ ਹੁਣ ਨਾ ਮਨ ਨਾ ਹੌਲਾ ਕਰ, ਕੋਈ ਗੱਲ ਨੀ, ਮੈਂ ਪੁੱਛ ਗਿੱਛ ਕਰਨਾ ਵਾ ਵੀ ਕੀ ਗੱਲ ਹੋ ਗਈ ਆ।
ਫੋਨ ਤੇ
ਹੈਂ,
ਉਹ ਫੋਨ ਤੇ ਕਰਿਓ ਉਹਨਾਂ ਨੂੰ,
ਤੁਸੀਂ ਕਰ ਲਓ, ਮੈਂ ਨਹੀਂ ਕਰ ਸਕਦੀ, ਮੇਰੇ 'ਚ ਹਿੰਮਤ ਹੈ ਨਹੀਂ ਹੁਣ।
ਮੈਂ ਕਰਨਾ ਉਹਨਾਂ ਨੂੰ ਵਿਚੋਲੇ ਨੂੰ ਫੇਰ ਚਲਾ ਮੁੰਡਿਆ ਫੋਨ ਕਰੀਏ।
ਕਰੋ ਫੋਨ ਤੁਸੀਂ।
ਕਿਹੜੀ ਕਿਹੜੀ ਗੱਲ ਤੋਂ ਤੂੰ ਇਹ ਗੱਲ
ਆਹ ਤੇ ਲਾਗੇ ਬਹੁਤ ਹੀ ਫੋਨ ਕਰਦੇ ਆ।
ਆ ਜਾ ਪੁੱਤ,
ਕੋਈ ਨੀ, ਕੋਈ ਨੀ, ਕੋਈ ਨੀ।
ਕਹਿ ਦੱਸੀ ਆ?
ਪਾਣੀ ਪੀ ਲਓ ਥੋੜਾ ਜਿਹਾ, ਹੋਰ ਕੁਛ ਨਹੀਂ ਹੋ ਗਿਆ, ਕੋਈ ਗੱਲ ਕਰ ਲੈਂਦੇ।
ਆਹੋ, ਪਤਾ ਤਾਂ ਲੱਗੇ ਆਹ ਵੀ ਕੀ ਗੱਲ ਹੋਈ ਆ, ਸਾਨੂੰ ਗੱਲ ਦਾ ਤਾਂ ਪਤਾ ਲੱਗੇ।
ਡੈਡੀ ਫੋਨ ਲੱਗੇ ਨਾ ਕਰਨ, ਕੋਈ ਨਹੀਂ, ਪਤਾ ਕਰ ਲੈਂਦੇ, ਕੋਈ ਨਹੀਂ।
ਤੂੰ ਆਪਣੀ ਭੈਣ ਵੱਲ ਵੇਖ।
ਕੋਈ ਗੱਲ ਨਹੀਂ, ਆ ਇੱਥੇ ਹੀ ਆ ਦੀਦੀ ਇੱਥੇ ਹੀ, ਕੋਈ ਗੱਲ ਨਹੀਂ, ਪਹਿਲਾਂ ਪਤਾ ਕਰ ਲਈਏ ਨਾ ਕੀ ਗੱਲ ਆ, ਕੋਈ ਨੀ, ਕੁਛ ਨਹੀਂ, ਕੁਛ ਨਹੀਂ ਹੋਇਆ, ਕੋਈ ਗੱਲ ਨਹੀਂ।
ਕੋਈ ਨੀ, ਕੋਈ ਨੀ, ਤੂੰ ਹੌਸਲਾ ਕਰ, ਹੌਸਲਾ ਕਰ ਤੂੰ, ਪੁੱਛ ਲੈਨੇ ਆ ਕੀ ਗੱਲ ਹੋਈ ਆ।
ਪੁੱਤ ਜਾ ਆਪਣੀ ਭੈਣ ਵੱਲ ਵੇਖ,
ਲੈ ਦੀਦੀ ਕਿੱਥੇ ਚਲ ਗਏ ਹੁਣੇ ਤੇ ਇੱਥੇ ਬੈਠ, ਮੈਂ ਵੇਖ ਲਈ।
ਜਾ ਵੇਖ।
ਕੋਈ ਨੀ ਫਿਕਰ, ਮੈਂ ਵੇਹਨੀ ਵੇਹਨੀ ਦੀਦੀ ਵੱਲ ਵੇਹਨੀ, ਕੋਈ ਗੱਲ ਨੀ, ਵੇਖਦੀ ਕਿੱਥੇ ਗਏ। ਦੀਦੀ ਲੈ ਤੁਸੀਂ ਇੱਥੇ ਆ ਕੇ ਬਹਿ ਗਏ ਜੇ ਇੱਕਦਮ, ਕੀ ਹੋ ਗਿਆ ਵਾ?
ਇਹ ਕੀ ਹੋ ਗਿਆ? ਸਾਰੀ ਤਿਆਰੀ ਹੋਈ ਹੈ ਤੇ ਆਹ ਕੀ ਹੋ ਗਿਆ? ਮੈਨੂੰ ਨਹੀਂ ਸਮਝ ਆਉਂਦੀ। ਮੈਂ ਤੇ ਹੁਣ ਰਹਿਣਾ ਹੀ ਨਹੀਂ, ਮੈਂ ਕੁਛ ਖਾ ਕੇ ਮਰ ਜਾਣਾ।
ਏਦਾਂ ਨਹੀਂ ਕਹੀਦਾ ਹੁੰਦਾ, ਪਹਿਲਾਂ ਪਤਾ ਤੇ ਕਰ ਲਈਏ ਕਿ ਹੋਇਆ ਕੀ ਹੈ, ਸਮਝ ਤੇ ਸਾਨੂੰ ਵੀ ਨਹੀਂ ਆਉਣ ਡਈ ਹੁਣ।
ਸਾਰਿਆਂ ਨੂੰ ਸਾਰਿਆਂ ਨੂੰ ਨਿਯੋਤਾ ਦਿੱਤਾ ਹੀ, ਸਹੇਲੀਆਂ ਨੂੰ ਕੀ ਕਹਿਣਗੀਆਂ?
ਕੋਈ ਗੱਲ ਨਹੀਂ, ਮੈਂ ਕਹਿ ਦਿੰਨੀ ਆ ਸਾਰਿਆਂ ਨੂੰ ਕਿ ਅਸੀਂ ਪ੍ਰੋਗਰਾਮ ਅੱਗੇ ਪੋਸਟਪੋਨ ਕਰਤਾ ਹੈ। ਕੋਈ ਗੱਲ ਨਹੀਂ, ਏਦਾਂ ਮਰਨ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਕੋਈ ਗੱਲ ਨਹੀਂ, ਸਾਡੀ ਕੋਈ ਗਲਤੀ ਥੋੜੀ ਹੈ।
ਪਤਾ ਨਹੀਂ ਕੀ ਹੋਇਆ, ਕਾਹਤੋਂ ਨਾ ਕੀਤੀ ਹੈ, ਕਿਉਂ ਕੀਤੀ ਹੈ। ਇੰਨੀ ਤਿਆਰੀ ਕੀਤੀ, ਕਿੰਨੇ ਮਨ 'ਚ ਚਾਅ ਸੀ ਕਿ ਇੱਦਾਂ ਕਰਾਂਗੇ, ਸਭ ਮਿੱਟੀ ਕਰਤੇ ਆ।
ਕੋਈ ਗੱਲ ਨਹੀਂ, ਸਾਡੀ ਗਲਤੀ ਥੋੜੀ ਆ, ਗਲਤੀ ਤੇ ਅਗਲਿਆਂ ਦੀ ਆ। ਫਿਰ ਅਸੀਂ ਆਪਣੇ ਆਪ ਨੂੰ ਸਜ਼ਾ ਕਿਉਂ ਦਈਏ? ਉਹਨਾਂ ਨੇ ਮੂੰਹ ਤੇ ਇੱਕਦਮ ਜਵਾਬ ਦਿੱਤਾ ਵਿੱਚ ਪੈ ਕੇ। ਕੋਈ ਗੱਲ ਨਹੀਂ, ਤੁਸੀਂ ਏਦਾਂ ਨਾ ਕਰੋ। ਵੇਖੋ ਅੱਗੇ ਮੰਮੀ ਵੀ ਆ, ਹੁਣ ਏਦਾਂ ਤੁਸੀਂ ਕਰੋਗੇ ਤੇ ਅਸੀਂ ਕਿੱਥੇ ਜਾਣਾ ਤੇ ਮੰਮੀ ਹੁਣਾਂ ਕਿੱਥੇ ਜਾਣਾ ਜੇ?
ਮੇਰੇ ਨਾ ਬੜਾ ਹੀ ਮਨ ਦੁਖੀ ਹੋਇਆ ਕਿ ਕੀ ਹੋ ਗਿਆ।
ਉਹ ਤੇ ਹੁਣ ਸਾਰਿਆਂ ਦਾ ਦੁਖੀ ਆ। ਕੋਈ ਗੱਲ ਨਹੀਂ, ਏਦਾਂ ਨਾ ਕਰੋ ਤੁਸੀਂ, ਆ ਜਾਓ ਹੁਣ। ਕੋਈ ਗੱਲ ਨਹੀਂ, ਏਦਾਂ ਨਹੀਂ ਕਰੀਦਾ ਹੁੰਦਾ। ਹੁਣ ਉਹ ਮੰਮੀ ਆ, ਮੰਮੀ ਵੀ ਇੱਕਦਮ ਡਿੱਗ ਗਈ, ਉਹਨਾਂ ਦਾ ਵੀ ਹੁਣ ਦਵਾਈ ਦਵਾਈ ਦਈਏ ਨਾ। ਚੁੱਪ ਕਰੋ, ਚਲ ਕੋਈ ਨੀ, ਮੈਂ ਕਰ ਦਿੰਦੀ ਕੁੜੀ। ਹਾਏ ਮਣਾ, ਇੰਨਾ ਸਾਰਿਆਂ ਨੂੰ ਘਰ 'ਚ ਚਾਅ ਸੀ, ਇੰਨੇ ਖੁਸ਼ ਸੀ, ਇਹ ਕੀ ਹੋ ਗਿਆ ਇੱਕਦਮ? ਰੱਬਾ ਤੂੰ ਚੰਗੀ ਨਹੀਂ ਕੀਤੀ। ਸਾਰੇ ਚਾਅ ਵਿੱਚ ਹੀ ਰਹਿਣ ਤੇ ਕਿੰਨੇ ਖੁਸ਼ ਸੀ ਸਾਰੇ ਜਾਣੇ। ਹੁਣ ਮੈਂ ਮੰਮੀ ਨੂੰ ਤੇ ਦੀਦੀ ਨੂੰ ਤੇ ਹਿੰਮਤ ਦੇ ਦਿੱਤੀ, ਪਰ ਮੈਨੂੰ ਤੇ ਆਪ ਨੂੰ ਸਮਝ ਨਹੀਂ ਆਉਂਦੀ ਕਿ ਹੋਇਆ ਕੀ ਆ। ਚੱਲ ਮਣਾ, ਇੱਕ ਕੰਮ ਕਰਦੀ ਆ, ਫੋਨ ਕਰਦੀ ਕੱਲੀ ਕੱਲੀ ਨੂੰ ਕੀ ਕਰਨਾ ਵਾ, ਗਰੁੱਪ ਫੋਨ ਹੀ ਕਰ ਲੈਂਦੀ ਆ। ਕਰਦੀ ਆ। ਹੈਲੋ, ਇਹ ਦੀਦੀ ਸਤਿ ਸ਼੍ਰੀ ਅਕਾਲ। ਮੈਂ ਨਾ ਦੀਦੀ ਤੁਹਾਨੂੰ ਇਹ ਕਹਿਣਾ ਸੀਗਾ ਕਿ ਥੋੜ੍ਹਾ ਜਿਹਾ ਨਾ ਪ੍ਰੋਗਰਾਮ ਚੇਂਜ ਹੋਇਆ ਵਾ, ਚੂੜੀਆਂ ਦਾ ਪ੍ਰੋਗਰਾਮ ਨਾ ਥੋੜ੍ਹਾ ਜਿਹਾ ਪੋਸਟਪੋਨ ਕਰਤਾ ਅਸੀਂ, ਅਤੇ ਮੈਂ ਜਾਂ ਦੀਦੀ ਤੁਹਾਨੂੰ ਮੈਸੇਜ ਕਰਕੇ ਦੱਸ ਦੇਣਗੇ ਕਿ ਕਿੱਦਣ ਆ ਪ੍ਰੋਗਰਾਮ। ਨਹੀਂ ਨਹੀਂ, ਗੱਲ ਤਾਂ ਕੋਈ ਨਹੀਂ, ਬਸ ਆਪਣਾ ਥੋੜ੍ਹਾ ਜਿਹਾ ਨਾ ਇੱਕ ਹੋ ਗਈ ਇਸ਼ੂ ਜਿਹਾ ਹੋ ਗਿਆ ਸੀ ਮਾੜਾ ਜਿਹਾ, ਉਹਦੇ ਕਰਕੇ ਅੱਗੇ ਕੀਤਾ ਅਸੀਂ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਕਰ ਦੂੰਗੀ ਜਾਂ ਦੀਦੀ ਕਰ ਦੇਣਗੇ ਤੁਹਾਨੂੰ ਮੈਸੇਜ ਜਾਂ ਫੋਨ ਕਰਕੇ ਦੱਸ ਦਾਂਗੇ। ਹਾਂਜੀ ਹਾਂਜੀ, ਨਹੀਂ ਅੱਜ ਨਹੀਂ ਕਰਨਾ ਹੁਣ। ਠੀਕ ਜੀ, ਚਲੋ ਠੀਕ ਜੀ, ਕੋਈ ਗੱਲ ਨਹੀਂ, ਦੱਸ ਦਾਂਗੇ। ਠੀਕ। ਚਲੋ ਇਹਨਾਂ ਨੂੰ ਵੀ ਦੱਸਤਾ। ਹੁਣ ਬਾਹਰ ਦਾ ਮਾਹੌਲ ਜਾ ਕੇ ਵੇਖਾਂ ਕੀ ਹਿਸਾਬ ਆ, ਮੈਨੂੰ ਤਾਂ ਆਪ ਸਮਝ ਨਹੀਂ ਆਉਂਦੀ ਕਿਹਨੂੰ ਕਿਹੜੀ ਹਿੰਮਤ ਦੇਵਾਂ। ਪੁੱਛਦੀ ਵੇਖਦੀ ਕੀ ਬਣਿਆ ਵਾ।
ਚੱਲ ਤੂੰ ਫਿਕਰ ਨਾ ਕਰ ਕਿਸੇ ਗੱਲ ਦਾ ਵੀ। ਇਹ ਕਈ ਗੱਲਾਂ ਝੂਠ ਵੀ ਹੁੰਦੀਆਂ ਨੇ, ਕਈ ਵਾਰੀ ਭੁਲੇਖੇ ਲੱਗ ਜਾਂਦੇ ਨੇ ਪੁੱਤ।
ਬੀਬੀ ਜੀ, ਭੁਲੇਖਾ ਭਲੂਖਾ ਕੋਈ ਨਹੀਂ ਜੇ ਲੱਗਾ, ਵਾਕਿਆ ਠੀਕ ਹੀ ਜਵਾਬ ਦੇ ਦਿੱਤਾ ਜੇ ਮੁੰਡੇ ਵਾਲਿਆਂ ਨੇ।
ਹਾਂ
ਵੇਖ ਲੋ,
ਹਾਂ, ਪੁੱਛਣਾ ਸੀ ਕਿਹੜੀ ਗੱਲੋਂ ਜਵਾਬ ਦਿੱਤਾ ਹੈ?
ਉਹ ਮੈਂ ਤੇ ਬਥੇਰੀਆਂ ਕੀ ਸਾਰੀ ਘਾਲਣਾ ਘੱਲ ਲਈ ਆ, ਪਰ ਕਹਿੰਦੇ ਨਾ ਸਾਨੂੰ ਪਤਾ ਨਹੀਂ ਲੱਗਾ ਕੀ ਗੱਲ ਹੋਈ ਆ।
ਨਹੀਂ, ਕਿਹੜੀ ਗੱਲ ਤੋਂ ਕੋਈ ਕੀ ਕਮੀ ਸੀ ਸਾਡੇ ਵਿੱਚ ਜਾਂ ਸਾਡੀ ਕੁੜੀ ਵਿੱਚ ਕੋਈ ਕਮੀ ਸੀ ਜਿਹੜਾ ਉਹਨਾਂ ਜਵਾਬ ਦਿੱਤਾ?
ਉਹ ਤੇ ਗੱਲ ਹੀ
ਉਹਨਾਂ ਕਿਉਂ ਦਿੱਤਾ?
ਕੋਹ ਨਾ ਕੋਹ ਦੱਸਿਆ ਹੋ ਉਹਨਾਂ ਨੇ ਹੈ।
ਸਾਡੇ ਵੀ ਮੱਥੇ ਕਲੰਕ ਲੱਗਣਾ ਸੀ।
ਇੰਨੀ ਅਸੀਂ ਆਪਣੀ ਧੀ ਪੜ੍ਹਾਈ, ਕੋਈ ਕਮੀ ਨਹੀਂ ਛੱਡੀ, ਕਿਹੜੀ ਕਮੀ ਸਾਡੀ ਧੀ ਵਿੱਚ?
ਆਹੋ, ਉਹਨਾਂ ਕਿਹੜੀ ਗੱਲੋਂ ਜਵਾਬ ਦਿੱਤਾ ਤੇ ਪਹਿਲਾਂ ਉਹਨਾਂ ਨੇ ਕਿੱਦਾਂ ਕਰ ਲਿਆ, ਹੁਣ ਕਿੱਦਾਂ ਉਹਨਾਂ ਪੈਰ ਤੇ ਜਵਾਬ?
ਬੀਬੀ ਪਤਾ ਨਹੀਂ ਤੈਨੂੰ ਕਿਸੇ ਭਾਦੀ ਭੂਦੀ ਮਾਰਤੀ ਤਾਂ ਨਹੀਂ, ਸਾਡਾ ਤੇ ਬੇੜਾ ਗਰਕ ਕਰਕੇ ਤੁਰ ਚੜਿਆ।
ਚਲ ਚੁੱਪ ਕਰੋ, ਚੁੱਪ ਕਰੋ, ਏਦਾਂ ਨਾ ਕਰੋ ਹੁਣ ਤੁਸੀਂ।
ਤੇ ਮੂੰਹ ਉਹਨਾਂ ਉਤਰਿਆਂ ਦਾ ਇਹੋ ਜਾਂਦਾ ਐਡੇ। ਗੱਲ ਸੁਣ ਹੁਣ ਪੁੱਤ, ਤੂੰ ਹੌਸਲਾ ਕਰ, ਤੂੰ ਤੇ ਸਾਰਿਆਂ ਨੂੰ ਹੌਸਲਾ ਦੇਣਾ ਤੇ ਤੂੰ ਆਪ ਹੀ ਦਿਲ ਛੱਡ ਕੇ ਬਹਿ ਗਿਆ ਵਾ, ਕਿੱਦਾਂ ਗੁਜ਼ਾਰਾ ਹੋਊਗਾ ਏਦਾਂ? ਕੋਈ ਗੱਲ ਨਹੀਂ, ਕਰ ਲੈਨੇ ਪਤਾ ਕਿਹੜੀ ਗੱਲੋਂ ਉਹਨਾਂ ਜਵਾਬ ਦਿੱਤਾ। ਉਹਨਾਂ ਦੇ ਸਿਰ 'ਚ ਚਾਹੀਦੀਆਂ ਜੁੱਤੀਆਂ।
ਦਿਨ ਬਾਏ ਦਿਨ ਆਣ ਕੇ ਤੇ ਸਾਡੇ ਨਾਲ ਏਦਾਂ ਕੀਤੀ ਉਹਨਾਂ ਨੇ। ਪੁੱਛਨੇ ਵਿਚੋਲੇ ਨੂੰ ਵੀ, ਤੂੰ ਵਿਚੋਲਾ ਕਾਹਦਾ ਵਾ, ਤੈਨੂੰ ਇੰਨੀ ਪਤਾ।
ਬੀ ਬੀਬੀ ਪਹਿਲਾਂ ਸਾਰਾ ਟੱਬਰ ਕੀ ਲੈਣਾ ਕਿ ਇੱਥੇ ਹੈ ਗੱਡੀ ਭਰ ਕੇ, ਜੇ ਨਹੀਂ ਉਹ ਤਾਂ ਉਹ ਨਹੀਂ ਕੋਈ ਗੱਲ ਪਰੋਖ ਹੁੰਦਾ ਸਾਨੂੰ ਉਦੋਂ ਦੱਸ ਦੇ ਵੀ ਸਾਡੇ ਪਸੰਦ ਨਹੀਂ ਗੀ ਹੈ।
ਇਹੋ ਤਾਂ ਗੱਲ ਆ ਪੁੱਤ, ਉਦੋਂ ਜ ਬਸ ਬਸ ਉਦੋਂ ਹੀ ਦੇ ਜਾਂਦੇ ਜਵਾਬ।
ਤੁਸੀਂ ਚੁੱਪ ਕਰੋ, ਤੁਸੀਂ ਇਦਾਂ ਕਰੀ ਗਏ ਤੇ ਬੱਚਿਆਂ ਦਾ ਕੀ ਬਣੂਗਾ? ਮੈਨੂੰ ਤਾਂ ਆਪਣੀ ਧੀ ਦਾ ਫਿਕਰ ਹੋਣ ਡਿਆ ਵਾ ਤੇ ਮੇਰੀ ਧੀ ਦਾ ਕੀ ਹਾਲ ਹੋਊਗਾ।
ਜੀਵਨ ਲੋਕੀ ਸਹੀ ਗੱਲ, ਲੋਕੀ ਧੀਆਂ ਜੰਮਣ ਤੋਂ ਐਵੇਂ ਨਹੀਂ ਡਰਦੇ, ਇਹ ਗੱਲਾਂ ਤੋਂ ਬੀਬੀ ਲੋਕੀ ਡਰਦੇ ਹੀ ਆ।
ਹੋਰ ਡਰ ਇਹਨਾਂ ਗੱਲਾਂ ਤੋਂ ਪੁੱਤ, ਇਹਨਾਂ ਗੱਲਾਂ ਤੋਂ ਡਰਦੇ ਆ, ਹੋਰ ਗੱਲ ਕੋਈ ਨੀ। ਹੋਰ ਧੀਆਂ ਕਿਹੜੀਆਂ ਰਾਤ ਉੱਠ ਉੱਠ ਖਾਂਦੀਆਂ ਧੀਆਂ ਤੇ ਸਗੋਂ ਉਹ ਗੱਲ ਮਾਂ ਪਿਓ ਦੀਆਂ ਦੁੱਖ ਵੰਡਾਉਂਦੀਆਂ ਨੇ, ਪਰ ਆਹ ਪਤਾ ਨੀ ਲੋਕਾਂ ਨੂੰ ਮੁੰਡੇ ਵਾਲਿਆਂ ਨੂੰ ਕਿਉਂ ਮਾਣ ਚੜ ਜਾਂਦਾ ਇੰਨਾ ਹੈਂ।
ਕਰੋ,
ਆਪੇ ਤੁਸੀਂ ਵੇਖਿਆ ਸੁਣਿਆ ਸਭ ਕੁਛ ਕੀਤਾ, ਸਭ ਕੁਛ ਪਸੰਦ ਕੀਤਾ, ਕੋਈ ਤੁਹਾਡੇ ਤੋਂ ਓਹਲਾ ਰੱਖਿਆ ਸੀ? ਪੜ੍ਹੀ ਲਿਖੀ ਕੁੜੀ ਸਾਡੀ ਅਕਲ ਵਾਲੀ ਹੈਂ, ਉਦੋਂ ਤੁਸੀਂ ਸਭ ਕੁਝ ਮੰਨ ਗਏ। ਇਹਨਾਂ ਨੂੰ ਪੁੱਛਣ ਵਾਲਾ ਕੋਈ ਹੈ ਨਹੀਂ, ਇਹਨਾਂ ਨੂੰ ਪੁੱਛਣਾ ਪੈਣਾ ਵਾ ਹੈਂ ਚੰਗੀ ਤਰ੍ਹਾਂ ਜਰਾ।
ਚੱਲ ਬੀਬੀ ਕੋਈ ਗੱਲ ਨਹੀਂ, ਹੁਣ ਜਿਹੜਾ ਪਈ ਉੱਤੇ ਵਕਤ ਕੱਟਣਾ ਹੀ ਪੈਣਾ, ਕੋਈ ਗੱਲ ਨਹੀਂ।
ਹਾਂ
ਚਲੋ
ਚੱਲ ਚੁੱਪ ਕਰੋ, ਨਾ ਕਰੋ ਇਦਾਂ।
ਕੋਈ ਨੀ, ਹੌਸਲਾ ਕਰ ਤੂੰ ਪੁੱਤ, ਤੂੰ ਹੀ ਹੌਸਲਾ ਕਰੋ ਦੋਵੇਂ ਜੀ, ਕੋਈ ਗੱਲ ਨੀ ਗੀ।
ਜੇ ਸਾਡੇ ਧੀ ਭੈਣ ਦੇ ਸੰਜੋਗ ਹੁੰਦੇ ਨਾ, ਸੰਜੋਗ ਹੁੰਦੇ ਤਾਂ ਤੇ ਹੋ ਕੇ ਰਹਿਣਾ ਸੀ। ਚੱਲ ਕੋਈ ਗੱਲ ਨਹੀਂ, ਹੁਣ ਕੀ ਕਰਨਾ
ਕੋਈ ਨੀ, ਹੌਸਲਾ ਕਰੋ ਹੌਸਲਾ, ਕੁਛ ਨੀ ਹੋ ਗਿਆ, ਕਈ ਕੰਮ ਹੁੰਦੇ ਰਹਿੰਦੇ ਨੇ ਇਹੋ ਜਿਹੇ, ਕੋਈ ਨੀ ਕਰ ਲਾਂਗੇ ਪਤਾ ਕਿ ਕਿਹੜੀ ਗੱਲੋਂ ਉਹਨਾਂ ਨੇ ਏਦਾਂ ਕੀਤੀ ਸਾਡੇ ਨਾਲ।
ਜੀਵਨ, ਕੋਈ ਗੱਲ ਨਹੀਂ, ਚਲਾ ਉੱਠ ਬੀਬੀ, ਉੱਠੋ ਤਾਂ ਇੱਥੋਂ ਆ ਜਾ।
ਛੱਡੋ ਛੱਡੋ ਖਹਿੜਾ ਇਹ ਗੱਲ ਦਾ, ਕੋਈ ਨੀ ਕੋਈ ਨੀ ਕਰ ਲਾਂਗੇ ਪਤਾ ਪੁੱਤ, ਕੋਈ ਗੱਲ ਨੀ, ਐਵੇਂ ਘਬਰਾਈ ਜਾਣਾ, ਘਬਰਾ ਕੇ ਵੀ ਕੀ ਕਰਾਂਗੇ ਹੁਣ ਅਸੀਂ।
ਕੀ ਕਰਨਾ ਫਿਰ ਹੁਣ।
ਇਹ ਤੇ ਹੁਣ ਜਿਹੜੀ ਪਈ ਆ ਸਹਿਣੀ ਪੈਣੀ ਆ, ਪਰ ਇੱਕ ਵਾਰੀ ਉਹਨਾਂ ਨੂੰ ਤੇ ਮੱਤ ਦੱਸ ਦਾਂਗੇ ਚੰਗੀ ਤਰ੍ਹਾਂ।
ਨਵਦੀਪ ਤੇ ਕਹਿੰਦੀ ਆ ਨਾ ਕਿ ਕੋਈ ਗੱਲ ਨਹੀਂ, ਮੈਨੂੰ ਪਤਾ ਨਾ ਮੇਰਾ ਮਨ ਕਿੰਨਾ ਦੁਖੀ ਹੋਇਆ। ਬੜੇ ਚਾਅ ਹੁੰਦੇ ਆ ਮਨ ਦੇ ਵਿੱਚ ਕਿ ਵਿਆਹ ਹੈ ਤੇ ਇੱਦਾਂ ਕਰਾਂਗੇ ਇੱਦਾਂ ਕਰਾਂਗੇ। ਮੈਂ ਨਾ ਕੁਛ ਖਾ ਕੇ ਹੀ ਮਰ ਜਾਣਾ, ਮੈਂ ਰਹਿਣਾ ਹੀ ਨਹੀਂ ਹੈਗਾ। ਮੈਂ ਬਾਹਰ ਕੀ ਮੂੰਹ ਦਿਖਾਊਂਗੀ? ਮੇਰੀਆਂ ਸਹੇਲੀਆਂ ਨੇ ਵੀ ਤਾਂ ਪੁੱਛਣਾ ਹੀ ਹੈ, ਤੇਰਾ ਰਿਸ਼ਤਾ ਹੋਇਆ ਸੀ, ਸਾਰਿਆਂ ਨੂੰ ਪਤਾ ਕਿ ਮੇਰਾ ਵਿਆਹ ਇੰਨੇ ਦਿਨ ਤੱਕ। ਮੇਰੀ ਤਾਂ ਬੇਇੱਜ਼ਤੀ ਹੋ ਗਈ ਹੈ। ਇਹਨਾਂ ਨੂੰ ਲੱਗੇ ਨਾ ਲੱਗੇ ਕੋਈ ਗੱਲ ਨਹੀਂ, ਪਰ ਮੈਨੂੰ ਤਾਂ ਬਹੁਤ ਜ਼ਿਆਦਾ ਠੇਸ ਪਹੁੰਚੀ ਮਨ ਨੂੰ। ਮੈਂ ਨਾ ਮਰ ਹੀ ਜਾਣਾ, ਮੈਂ ਕੁਛ ਖਾ ਕੇ ਮਰ ਜਾਣਾ। ਮੇਰਾ ਜੀਅ ਨਹੀਂ ਕਰਨ ਦਿਆ ਕਿ ਮੈਂ ਹੁਣ ਜੀ ਲਾਂ। ਇੰਨੀ ਬੇਇੱਜ਼ਤੀ ਥੋੜ੍ਹਾ ਘੱਟ ਹੁੰਦੀ ਹੈ? ਕਿਸੇ ਕੁੜੀ ਦਾ ਰਿਸ਼ਤਾ ਟੁੱਟਣਾ ਕਿਹੜਾ ਸੌਖਾ ਕੰਮ ਹੈ? ਜਿਹਦੇ 'ਤੇ ਬੀਤਦੀ ਨਾ ਉਹਨੂੰ ਹੀ ਪਤਾ ਹੁੰਦਾ। ਸਾਰਿਆਂ ਨੇ ਤਾਂ ਹੌਸਲਾ ਦੇਣਾ ਹੀ ਹੈ, ਕੋਈ ਗੱਲ ਨਹੀਂ ਫੇਰ ਹੋ ਜਾਊਗਾ। ਪਰ ਮੈਨੂੰ ਪਤਾ ਨਾ ਫੇਰ ਰਿਸ਼ਤਾ ਕਿੱਦਾਂ ਹੋਣਾ। ਇੱਕ ਵਾਰ ਬੰਦਾ ਖੁੰਝ ਜੇ ਨਾ, ਫਿਰ ਉਹ ਮਨ ਨਹੀਂ ਬਣਦਾ ਹੈਗਾ। ਮੈਂ ਨਾ ਕੁਛ ਖਾ ਕੇ ਮਰ ਜਾਣਾ, ਮੈਂ ਨਹੀਂ ਹੁਣ ਰਹਿਣਾ ਹੈਗਾ। ਮੇਰਾ ਮਨ ਨਹੀਂ ਹੈਗਾ ਹੁਣ ਰਹਿਣ ਦਾ। ਕਿੰਨੀ ਬੇਇੱਜ਼ਤੀ ਹੋਈ ਮੇਰੀ।
ਹਾਏ ਹਾਏ, ਮੈਂ ਰੋਟੀ ਪਾਣੀ ਵੀ ਬਣਾ ਲਿਆ ਵਾ, ਟਿਫਨ ਵੀ ਲਖਬੀਰ ਦਾ ਪੈਕ ਕਰਤਾ ਵਾ। ਕਿੰਨਾ ਹੀ ਦਿਨ ਚੜ ਗਿਆ ਵਾ, ਆਇਆ ਹੀ ਨਹੀਂਗਾ ਬਾਹਰ। ਪਤਾ ਨਹੀਂ ਜਾਣਾ ਵੀ ਆ ਕਿ ਨਹੀਂ। ਛੁੱਟੀਆਂ ਬੜੀਆਂ ਕਰਦਾ ਵਾ, ਇੰਨਾ ਖਰਚਾ ਡਏ ਆ ਕਰਨ। ਚਲ ਆ ਭਾਂਡੇ ਦੋ ਕੁ ਸਾਫ਼ ਕਰਕੇ ਨਾ ਇਹਨੂੰ ਮੈਂ ਪੁੱਛਦੀ ਆ ਵੀ ਮੈਂ ਤੇ ਤੇਰਾ ਰੋਟੀ ਪਾਣੀ ਟਾਈਮ ਨਾਲ ਉੱਠ ਕੇ ਬਣਾ ਦਿੰਦੀ ਆ ਕਿ ਇਹਨੇ ਜਾਣਾ ਹੁੰਦਾ ਵਾ ਤੇ ਤੂੰ ਛੁੱਟੀ ਕਰਕੇ ਬਹਿ ਜਾਂਦਾ। ਮੈਨੂੰ ਲੱਗਦਾ ਵਾ ਅੱਜ ਵੀ ਛੁੱਟੀ ਤੇ ਹੀ ਹੋਣਾ ਵਾ, ਜਿਹੜਾ ਅਜੇ ਤੱਕ ਰਸੋਈ ਵਿੱਚ ਆਇਆ ਨਹੀਂਗਾ। ਜੇ ਇਹਨੇ ਜਾਣਾ ਹੁੰਦਾ ਨਾ, ਫਿਰ ਟਾਈਮ ਨਾਲ ਉੱਠ ਕੇ ਮੇਰੇ ਵੱਲ ਆ ਜਾਣਾ ਸੀ।
ਯਾਰ ਪੇਪਰ ਨੂੰ ਦਿਨ ਵੀ ਥੋੜ੍ਹੇ ਰਹਿ ਗਏ ਆ। ਸਿਲੇਬਸ ਕਵਰ ਹੋ ਜੇ ਬਸ। ਰਾਤ ਵੀ ਸਾਰੀ ਇੱਦਾਂ ਹੀ ਲੰਘ ਗਈ।
ਲਖਬੀਰ।
ਹਾਂਜੀ ਮੰਮੀ।
ਪੁੱਤ, ਮੈਂ ਰੋਟੀ ਪਾਣੀ ਬਣਾ ਕੇ ਤੇ ਤੈਨੂੰ ਡੀਕਣ ਡਈ ਹਾਂ ਵੀ ਰਸੋਈ ਵਿੱਚ ਆਉਂਦਾ ਵਾ, ਰੋਟੀ ਖਾਂਦਾ ਵਾ, ਟਿਫਨ ਮੈਂ ਪੈਕ ਕਰਤਾ ਤੇ ਜਾਣਾ ਨੀ ਤੂੰ ਅੱਜ?
ਉਹ ਨਹੀਂ, ਜਾਣਾ ਕਿੱਥੇ ਆ, ਪੇਪਰ ਸ਼ੁਰੂ ਹੋ ਗਏ ਨਾ ਗਾੜੀ ਹੁਣ ਅਗਲੇ ਮਹੀਨੇ ਤੋਂ।
ਅੱਛਾ।
ਇੱਕ ਦਸੰਬਰ ਨੂੰ ਪੇਪਰ ਸ਼ੁਰੂ ਆ ਤੇ ਜੇ ਕਾਲਜ ਜਾਵਾਂਗੇ ਤੇ ਫਿਰ ਪੜ੍ਹਨਾ ਕਿਹੜੇ ਵੇਲੇ ਹੁਣ?
ਚੱਲ। ਆਹੋ, ਇਹ ਗੱਲ ਤੇ ਠੀਕ ਆ। ਪਰ ਪੁੱਤ, ਮੇਰੀ ਗੱਲ ਸੁਣ, ਧਿਆਨ ਨਾਲ ਪੜ੍ਹ, ਡੈਡੀ ਤੇਰੇ ਨੇ ਖਿਜਣਾ ਵਾ।
ਹਾਂਜੀ ਹਾਂਜੀ। ਨਹੀਂ, ਮੈਂ ਤਾਂ ਸਿਲੇਬਸ ਹੀ ਕਵਰ ਕਰਨ ਡਿਆ ਵਾਂ, ਤਾਂ ਕਰਕੇ ਘਰੇ ਹੀ ਆ ਹੁਣ ਹੁਣ ਪੇਪਰ ਹੀ ਦੇਣ ਜਾਣਾ ਬਸ।
ਰੋਟੀ ਲਿਆਦਾ ਤੈਨੂੰ? ਰੋਟੀ ਤੇ ਖਾ।
ਨਹੀਂ, ਰੋਟੀ ਨਹੀਂ ਅਜੇ ਮੈਂ ਖਾਣੀ, ਅਜੇ ਮੈਂ ਇੱਕ ਯੂਨਿਟ ਕਰਕੇ ਨਾ ਪੂਰਾ ਫਿਰ ਕਰਨੀ ਹੈ।
ਮੇਰੀ ਗੱਲ ਸੁਣ, ਢਿੱਡ 'ਚ ਕੁਛ ਗਿਆ ਹੋਊ, ਆਸਰਾ ਹੋਊ ਤੇ ਫੇਰ ਹੀ ਪੜਿਆ ਜਾਣਾ ਵਾ, ਖਾਲੀ ਢਿੱਡ ਕੀ ਪੜੇਗਾ?
ਉਹ ਨਹੀਂ ਮੰਮੀ, ਰੋਟੀ ਖਾ ਲਈ ਨਾ ਮੁੜ ਕੇ ਨੀਂਦ ਆਉਣ ਲੱਗ ਪੈਂਦੀ ਹੈ।
ਲੈ ਦੱਸ ਹਾਂ, ਤੇ ਭੁੱਖਾ ਹੀ ਲੱਗਾ ਰਹੇਗਾ? ਚਾਹ ਹੀ ਘੁੱਟ ਪੀ ਲਾ, ਚਾਹ ਬਣਾ ਦਾਂ?
ਉਹ ਨਹੀਂ ਨਹੀਂ, ਅਜੇ ਨਹੀਂ ਮੈਂ ਨਹੀਂ ਕੋਈ ਖਾਣਾ ਪੀਣਾ, ਅਜੇ ਮੈਂ ਆਹ ਕਰੂੰਗਾ ਕੰਪਲੀਟ ਤੇ ਫਿਰ ਉਹ ਤੋਂ ਬਾਅਦ ਅਜੇ ਨਹੀਂ ਕੋਈ ਖਾਣਾ।
ਵੇਖ ਲਾ, ਪੇਪਰ ਆ ਗਏ ਆ ਨਾ, ਹੁਣ ਦਿਨ ਰਾਤ ਇੱਕ ਕੀਤਾ ਵਾ। ਮੈਂ ਰਾਤੀ ਵੇਂਦੀ ਰਹੀ, ਇੱਕ ਵੱਜ ਗਿਆ ਸੀ ਤੈਨੂੰ ਸੌਂਦੇ ਸੌਂਦੇ ਨੂੰ।
ਉਹ ਕੀ ਕਰੀਏ ਫਿਰ ਹੁਣ, ਜੇ ਨਾ ਕਵਰ ਕੀਤਾ ਤਾਂ ਫਿਰ ਕੀ ਕਰਨਾ? ਸਿਲੇਬਸ ਕਵਰ ਹੋਊ ਤੇ ਫਿਰ ਹੀ ਆ।
ਚੱਲ ਕੋਈ ਨੀ ਪੁੱਤ, ਖਰਚਾ ਵੀ ਤੇਰੇ ਸਾਹਮਣੇ ਬਥੇਰਾ ਲੱਗਣ ਡਿਆ ਵਾ। ਅਸੀਂ ਤਾਂ ਕਦੇ ਵੀ ਪਿੱਛੇ ਨਹੀਂ ਹਟਦੇ, ਤੇ ਪਰ ਇਹ ਆ ਵੀ ਵਧੀਆ ਵਧੀਆ ਤੇਰੇ ਪੇਪਰ ਹੋ ਜਾਣ।
ਮੈਨੂੰ ਪਤਾ ਵਾ। ਮੈਨੂੰ ਪਤਾ ਮੰਮੀ, ਤੁਸੀਂ ਖਰਚਾ ਕਰਦੇ ਪਏ ਜੇ, ਇਸੇ ਗੱਲ ਕਰਕੇ ਤਾਂ ਮੈਂ ਵੀ ਲੱਗਾ ਵਾਂ।
ਨਾਲੇ ਤੈਨੂੰ ਪਤਾ ਹੀ ਆ, ਤੇਰੇ ਡੈਡੀ ਕਿਹੜੇ ਕੋਈ ਨੌਕਰੀ ਕਰਨ ਡਏ ਆ।
ਹਾਂਜੀ ਹਾਂਜੀ।
ਘਰ ਦਾ ਹੀ ਤੇ ਕੰਮ ਆ, ਤੇ ਵਾਹੀਆਂ ਚੋਂ ਪੁੱਤ ਅੱਜ ਕੱਲ ਕੀ ਨਿਕਲਦਾ?
ਬਿਲਕੁਲ।
ਇਸੇ ਕਰਕੇ ਤੇ ਤੈਨੂੰ ਪੜ੍ਹਾਈ ਤੇ ਲਾਇਆ ਵਾ ਵੀ ਚੱਲ ਕੋਈ ਗੱਲ ਨਹੀਂ, ਬਾਹਰੋਂ ਚਾਰ ਪੈਸੇ ਆਉਣਗੇ ਤੇ ਨਾ ਰਲਣਗੇ।
ਨਹੀਂ ਨਹੀਂ, ਮੈਂ ਇਸੇ ਕਰਕੇ, ਮੈਨੂੰ ਪਤਾ ਸਾਰੀ ਗੱਲ ਦਾ, ਤਾਂ ਕਰਕੇ ਤਾਂ ਮੈਂ ਲੱਗਾ ਵਾਂ ਵੀ ਚਲੋ ਥੋੜ੍ਹੀ ਦਸ ਦਿਨ ਰਹਿ ਗਏ ਆ ਪੇਪਰਾਂ 'ਚ ਵੀ।
ਚੱਲ ਕੋਈ ਨਹੀਂ, ਤੂੰ ਪੜ੍ਹ ਤੇ ਮੈਂ ਚਾਹ ਦਾ ਘੁੱਟ ਬਣਾ ਕੇ ਲਿਆਈ ਓ। ਜੇ ਚਾਹ ਪੀਣੀ ਤਾਂ ਦੱਸ ਦੇ, ਜੇ ਕੌਫੀ ਪੀਣੀ ਤਾਂ ਦੱਸ ਦੇ, ਉਹ ਬਣਾ ਕੇ ਲਿਆਵਾਂ ਤੇਰੇ ਲਈ।
ਕੌਫੀ ਬਣਾ ਦਿਓ ਤੁਸੀਂ।
ਚੱਲ ਕੋਈ ਨਹੀਂ, ਮੈਂ ਬਣਾ ਕੇ ਲਿਆਉਂਦੀ ਆ।
ਤੇ ਦੁੱਧ ਨਾ ਪਾਇਓ ਵਿੱਚ।
ਚੱਲ ਠੀਕ ਆ।
ਆ ਬਲੈਕ ਕੌਫੀ ਬਣਾਇਓ, ਉਹਦੇ ਨਾਲ ਵਾਹਵਾ।